ਜਿਹੜੀ ਉੱਥੇ ਹੀ ਉਹਨਾਂ ਹੀ ਪੁਰਾਣੀਆਂ ਸਰਕਾਰਾਂ ਵਾਂਗ ਘਿਰ ਕੇ ਰਹਿ ਗਈ ਕਿਉਂਕਿ ਜਿਸ ਸਰਕਾਰ ਦਾ ਆਪਦੇ ਅਫਸਰਾਂ ਦੇ ਵਿੱਚ ਦਬਦਬਾ ਨਾ ਹੋਵੇ ਆ ਉਹਦੀ ਗੱਲ ਨਾ ਮੰਨੀ ਜਾਵੇ ਉਹ ਸਰਕਾਰ ناکਾਮ ਹੁੰਦੀ ਹੈ ਇਸ ਦਿਨ ਮੈਂ ਉਦਾਹਰਨ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਜੀ ਨੇ ਪਿਛਲੇ ਸਾਲ 1 ਜਨਵਰੀ 2024 ਨੂੰ ਸਾਡੀ ਉਹਨਾਂ ਨਾਲ ਮੀਟਿੰਗ ਹੋਈ ਸੀਗੀ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ 1 ਮਹੀਨੇ ਦਾ ਸਮਾਂ ਦੇ ਕੇ ਸਾਡੀਆਂ ਮੰਗਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਸੀਗਾ ਉਸ ਮੰਗਾਂ ਦੇ ਵਿੱਚ ਕੰਟਰੈਕਟਰ ਸਟਾਫ ਨੂੰ ਰੈਗੂਲਰ ਕਰਨ ਦੀ ਮੰਗ ਸੀਗੀ ਆਊਟਸੋਰਸ ਸਟਾਫ ਨੂੰ ਕੰਟਰੈਕਟ ਤੇ ਕਰਨ ਦੀ ਤੇ ਉਸ ਤੋਂ ਬਿਨਾ ਨਜਾਇਜ਼ ਕੰਡੀਸ਼ਨਾਂ ਜਿਹੜੀਆਂ ਕੰਡੀਸ਼ਨਾਂ ਦੇ ਤਹਿਤ ਸਾਡੀ ਕੱਚੇ ਮੁਲਾਜ਼ਮਾਂ ਦੀ ਨੌਕਰੀ ਸਿਕਿਉਰ ਨਹੀਂ ਹੈਗੀ ਉਹਨਾਂ ਨੂੰ ਰੱਦ ਕਰਨ ਦੀ ਪਾਲਸੀ ਤੇ ਇੱਕ ਤਨਖਾਹ ਬਰਾਬਰ ਕਰਨ ਦੀ ਪਾਲਸੀ ਨੂੰ ਲੈ ਕੇ ਤੇ ਇੱਕ ਨਵੀਆਂ ਬੱਸਾਂ ਕੌਣ ਦੀ ਜਿਹੜੀ ਤਜਵੀਜ਼ ਲੈ ਕੇ ਆਉਣ ਦੀ ਪਾਲਸੀ ਨੂੰ ਲੈ ਕੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀਗਾ ਪਰ ਉਹ ਅੱਜ ਇੱਕ ਸਾਲ ਤੋਂ ਉੱਤੇ ਹੋ ਗਿਆ ਉਹ ਗੱਲ ਜਿਉਂ ਦੀ ਤਿਉਂ ਖੜੀ ਆ ਤੇ ਜਿਸ ਦੇ ਵਿੱਚ ਹੁਣ ਪਿੱਛੇ ਜੇ ਸਾਡੀ ਜਿਹੜੀ ਮੀਟਿੰਗ ਹੋਈ ਆ ਕਿਉਂਕਿ ਜਦੋਂ ਵੀ ਸਾਡੀ ਗੱਲਬਾਤ ਕਿਤੇ ਸਿਰੇ ਲੱਗਣ ਲੱਗਦੀ ਹੈ ਕੋਈ ਨਾ ਕੋਈ ਇਹ ਤਾਂ ਘਾਰੀ ਉੱਚ ਲੈਵਲ ਦਾ ਅਧਿਕਾਰੀ ਆ ਤਬਦੀਲ ਹੋ ਜਾਂਦਾ ਪਹਿਲਾਂ ਜਿਹੜੀਆਂ ਸਾਡੀਆਂ ਪਾਲਸੀਆਂ ਬਣਦੀਆਂ ਆ ਰਹੀਆਂ ਸੀਗੀਆਂ ਉਹ ਪਾਲਸੀਆਂ ਦੇ ਤਹਿਤ ਹੁਣ ਸਾਡੇ ਟਰਾਂਸਪੋਰਟ ਸੈਕਟਰੀ ਜੀ ਬਦਲ ਗਏ ਟਰਾਂਸਪੋਰਟ ਸੈਕਟਰੀ ਵੱਲੋਂ ਇਹ ਗੱਲ ਆ ਰਹੀ ਹੈ ਕਿ ਮੈਨੂੰ ਮੈਂ ਨਵਾਂ ਆ ਹਰ ਵਾਰੀ ਇਹ ਗੱਲ ਆਉਂਦੀ ਹੈ ਜਦੋਂ ਵੀ ਕੋਈ ਬਦਲ ਜਾਂਦਾ ਵੀ ਮੈਂ ਨਵਾਂ ਆ ਦੇਖ ਰਿਹਾ ਜਦੋਂ ਕਿ ਉਸ ਸੀਟ ਤੇ ਜੋ ਵੀ ਗੱਲਬਾਤ ਕਰਕੇ ਜਾਂਦਾ ਹੈ ਜੋ ਵੀ ਫਾਈਲ ਬਣ ਕੇ ਜਾਂਦਾ ਉਹ ਫਾਈਲ ਸਾਰੀ ਵਿਭਾਗ ਕੋਲ ਪਈ ਹੁੰਦੀ ਆ ਉੱਥੋਂ ਗੱਲ ਅੱਗੇ ਵਧਾਉਣੀ ਬਣਦੀ ਆ ਪਰ ਸਾਡੀ ਹਰ ਵਾਰ ਗੱਲ ਨਵੇਂ ਸਿਰੇ ਤੋਂ ਸ਼ੁਰੂ ਹੋ ਜਾਂਦੀ ਆ ਜਿਸ ਕਰਕੇ ਜਿਹੜਾ ਠੇਕੇਦਾਰ ਵੱਲੋਂ ਸਾਡਾ ਸੋਸ਼ਣ ਕੀਤਾ ਜਾ ਰਿਹਾਗਾ ਸਾਡੀ 18 ਤੋਂ 20 ਕਰੋੜ ਰੁਪਇਆ ਜੀਐਸਟੀ ਹਰ ਸਾਲ ਦਾ ਉਹ ਭਾਗ ਦੀ ਲੁੱਟ ਹੋ ਰਹੀ ਆ ਤੇ ਉਸ ਤੋਂ ਬਿਨਾ ਠੇਕੇਦਾਰ ਕਈ ਸਾਡੇ ਪਨਵਸ ਦੇ ਵਿੱਚ ਜਿਹੜੀ ਠੇਕੇਦਾਰ ਸੀਗੇ ਉਹ ਭੱਜ ਗਏ 11 ਤੋਂ 12 ਕਰੋੜ ਰੁਪਇਆ ਸਿਕਿਉਰਟੀਆਂ ਦਾ ਮਲਾਜ਼ਮ ਦੀ ਸਿਕਿਉਰਟੀਆਂ ਦਾ ਉਹਨਾਂ ਕੋਲ ਫਸਿਆ ਪਿਆ ਜੇਕਰ ਉਹਨਾਂ ਨੂੰ ਭਾਗ ਕਾਰਵਾਈ ਵੀ ਕਰਦਾ ਤਾਂ ਉਹ ਭਾਗ ਆਪ ਦੇ ਪੈਸੇ ਕਢਾ ਲੂਗਾ ਪਰ ਜਿਹੜੇ ਸਾਡੇ ਵਰਕ ਸਾਡੇ ਪੈਸੇ ਨੇ ਸਾਡੇ ਵਰਕਰਾਂ ਦੇ ਪੈਸੇ ਨੇ ਉਹ ਵਿਭਾਗ ਉਹਦੇ ਵਿੱਚੋਂ 11-12 ਕਰੋੜ ਰੁਪਇਆ ਸਾਨੂੰ ਨਹੀਂ ਦਿਵਾ ਸਕਦਾ ਤੇ ਉਸ ਤੋਂ ਬਿਨਾ ਸਾਡੀਆਂ ਜਿਹੜੀਆਂ ਮੰਗਾਂ ਨੇ ਸੁਪਰੀਮ ਕੋਰਟ ਦਾ ਫੈਸਲਾ ਸੁਪਰੀਮ ਕੋਰਟ ਦਾ ਫੈਸਲਾ ਹੈਗਾ ਕਿ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ ਪਰ ਇਸ ਦੇ ਉਲਟ ਸਾਡੇ ਵਿਭਾਗਲੇ ਦੋਵਾਂ ਵਿਭਾਗਾਂ ਨੇ ਸਾਨੂੰ ਕੈਟਾਗਰੀਆਂ ਦੇ ਵਿੱਚ ਵੰਡਦਾ ਕੈਟਾਗਰੀਆਂ ਜਿਵੇਂ ਸਾਡੇ ਪੁਰਾਣੇ ਸਾਥੀ ਸੀਗੇ ਉਹਨਾਂ ਦੀ ਤਨਖਾਹ ਵਧਾ ਦਿੱਤੀ ਉਸ ਤੋਂ ਬਿਨਾ ਜਿਹੜੇ ਸਾਥੀ ਹੋਰ ਆਏ ਨੇ ਯਾ ਰਿਪੋਰਟ ਤੋਂ ਭਾਲ ਹੋ ਕੇ ਆਏ ਨੇ ਕਿਵੇਂ ਵੀ ਨਵੇਂ ਭਰਤੀ ਨੇ ਉਹਨਾਂ ਦੀ ਤਨਖਾਹ ਦਾ ਹੋਰ ਅੰਤਰ ਆ ਯਾਨੀ ਕਿ ਸਾਨੂੰ ਤਾਂ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਨੇ ਤਨਖਾਹ ਵੀ ਬਰਾਬਰ ਨਹੀਂ ਗਈ ਉਸ ਤੋਂ ਬਿਨਾ ਸਰਕਾਰ ਦਾ ਬਿਆਨ ਸੀਗਾ ਟਰਾਂਸਪੋਰਟ ਮੰਤਰੀ ਦਾ ਖੁਦ ਤੇ ਮੁੱਖ ਮੰਤਰੀ ਪੰਜਾਬ ਦਾ ਕਿ ਅਸੀਂ ਸਰਕਾਰ ਬਣਦੇ ਟਰਾਂਸਪੋਰਟ ਮਾਫੀਆ ਖਤਮ ਕਰਾਂਗੇ ਪਰ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ ਟਰਾਂਸਪੋਰਟ ਮਾਫੀਆ ਜਿਉਂ ਦਾ ਤਿਉਂ ਚੱਲ ਰਿਹਾ ਚਾਹੇ ਟਾਈਮ ਟੇਬਲ ਹੋਣ ਟਾਈਮ ਟੇਬਲਾਂ ਦੇ ਵਿੱਚ ਜਿੱਥੇ ਉਂਗਲ ਰੱਖੀ ਜਾਂਦੀ ਹੈ ਉੱਥੇ ਟਰਾਂਸਪੋਰਟ ਦੀ ਪ੍ਰਾਈਵੇਟ ਦੀ ਗੱਡੀ ਟਾਈਮ ਪਾਇਆ ਜਾਂਦਾ ਉਸ ਤੋਂ ਮੇਰਾ ਲਧਿਆਣਾ ਅੰਮ੍ਰਿਤਸਰ ਪਟਿਆਲਾ ਤੇ ਉਧਰ ਆਪਣਾ ਹੁਸ਼ਿਆਰਪੁਰਿਆ ਚੰਡੀਗੜ੍ਹ ਮੁਹਾਲੀ ਜਿੰਨੀ ਜਲੰਧਰ ਜਿੰਨੀਆਂ ਵੀ ਪ੍ਰਾਈਵੇਟ ਸਲੀਪਰ ਗੱਡੀਆਂ ਨੇ ਰਾਤ ਨੂੰ ਘਟੋਂ ਘੱਟ ਵੀ 2300 300 ਗੱਡੀ ਜਿਹੜੀ ਪੰਜਾਬ ਦੇ ਵਿਚਾਰੀ ਆ ਪ੍ਰਵਾਸੀਆਂ ਨੂੰ ਲੈ ਕੇ ਤੇ bina ਕਿਸੇ ਟੈਕਸ ਤੋਂ ਤੇ ਜਿਹੜੀ ਸਾਡੀ ਬੱਸਾਂ ਚੱਲ ਰਹੀਆਂ ਨੇ ਸਾਡੀਆਂ ਬੱਸਾਂ ਖਾਲੀ ਆ ਰਹੀਆਂ ਨੇ ਚਾਹੇ ਕੋਈ ਦਿੱਲੀੋਂ ਆ ਰਹੀ ਹੈ ਚਾਹੇ 에어ਪੋਰਟ ਤੋਂ ਆ ਰਹੀ ਹੈ ਤੇ ਉਹ ਬੱਸਾਂ ਸਾਡੀਆਂ ਕਿਲੋਮੀਟਰ ਸਕੀਮ ਤਹਿਤ ਨੇ ਬੋਲੋ ਕਿੰਨਾ ਦਾ 60 ਤੋਂ 65 ਰੁਪਏ ਖਰਚਾ ਹੈਗਾ ਪ੍ਰਤੀ ਕਿਲੋਮੀਟਰ ਦਾ ਤੇ ਉਹਨਾਂ ਦੀ ਆਮਦਨ ਇਹਨਾਂ ਬੱਸਾਂ ਨਾਲ ਕਰਕੇ ਉਹਨਾਂ ਦੀ ਆਮਦਨ 45 ਤੋਂ 50 ਰੁਪਏ ਹੈ ਜੀਦਾ ਭਾਗ ਨੂੰ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਜਿਸ ਕਰਕੇ ਅਸੀਂ ਵਿਰੋਧ ਕਰ ਰਿਹਾ ਕਿ ਕਿਲੋਮੀਟਰ ਸਕੀਮ ਨਾ ਪਾਈਆਂ ਜਾਣ ਕਿਉਂਕਿ ਜੇਕਰ ਉਹ ਬੱਸ ਖੜਦੀ ਵੀ ਹੈ ਜੇ ਆਪਾਂ ਗੱਲ ਕਰ ਲਈਏ ਕਿ ਉਹਨਾਂ ਦੇ ਟੈਂਟਰ ਮੁਤਾਬਕ ਜਿਵੇਂ ਬੱਸ ਨੂੰ ਨਹੀਂ ਵੀ ਚਲਾਉਂਦੇ ਤਾਂ ਵੀ 500 ਕਿਲੋਮੀਟਰ ਦੇ ਹਿਸਾਬ ਦੇ ਨਾਲ ਉਹਨੂੰ ਪੈਸੇ ਦੇਣੇ ਬਣਦੇ ਨੇ ਪਰ ਉਹ ਗੱਡੀਆਂ ਨੂੰ 800 900 ਕਿਲੋਮੀਟਰ ਕਰਾ ਕੇ ਉਹ ਭਾਗ ਦੀ ਲੁੱਟ ਕਰਾਈ ਜਾ ਰਹੀ ਹੈ ਉਸ ਤੋਂ ਬਿਨਾਂ ਜਿਹੜੀ ਸਧਾਰਨ ਬੱਸਾਂ ਨੇ ਸਾਧਾਰਨ ਬੱਸਾਂ ਕੌਣ ਦੀ ਸਾਡੀ ਮੰਗ ਹੈ ਕਿ 10000 ਸਰਕਾਰੀ ਬੱਸ ਪਾਈ ਜਾਵੇ ਆਮ ਲੋਕਾਂ ਦੀ ਸਹੂਲਤ ਨੂੰ ਵਧੀਆ ਤਰੀਕੇ ਨਾਲ ਮੁਹੱਈਆ ਕਰਾਇਆ ਜਾਵੇ ਕਿਉਂਕਿ ਪੰਜਾਬ ਦੇ ਵਿੱਚ ਆਪਣੀਆਂ ਧੀਆਂ ਪੜਾਣ ਨੂੰ ਮਾਵਾ ਮਤਾਵਾ ਨੂੰ ਫ੍ਰੀ ਸਫਰ ਸਹੂਲਤ ਮੁਹੱਈਆ ਕਰਾਇਆ ਹੋਇਆ ਤੇ ਸਰਕਾਰ ਦੀਆਂ ਬੱਸਾਂ ਜਿਹੜੀਆਂ ਨੇ ਟੋਟਲ ਪੀਆਰਟੀਸੀ ਪਨ ਬੱਸ ਕੋਲੇ ਲਗਭਗ 3000 ਬੱਸਾਂ ਇੱਕ 2 ਕਰੋੜ ਦੀ ਆਬਾਦੀ ਦੇ ਵਿੱਚ 3000 ਬੱਸ ਨੂੰ ਨਹੀਂ ਆਪਾਂ ਸਾਬਤ ਕਰਾ ਸਾਡੀਆਂ ਬੱਸਾਂ 'ਚ 65.70 70 ਸਵਾਰੀਆਂ ਝੌਂਖਾ ਚ ਹੋ ਜਾਂਦੀਆਂ ਨੇ ਜਿਸ ਦਾ ਖਮਿਆਜਾ ਕਈ ਵਾਰੀ ਸਵਾਰੀ ਡਿਗ ਜੇ ਜਾਂ ਕੋਈ ਹੋਰ ਗੱਲਬਾਤ ਹੋ ਜੇ ਉਹਦਾ ਖਮਿਆਜਾ ਸਾਡੇ ਡਰਾਈਵਰ ਕਰੈਕਟਰ ਨੂੰ ਠੁਕਣਾ ਪੈਂਦਾ ਉਹ ਸਾਡੀ ਮੰਗ ਹੈ ਕਿ ਘੱਟੋ-ਘੱਟ ਬੱਸ ਆਬਾਦੀ ਦੇ ਹਿਸਾਬ ਨਾਲ 10000 ਬੱਸ ਪਾਈ ਜਾਵੇ ਪਰ ਆਪਣੀ ਬੱਸ ਪਾਉਣ ਦੇ ਵਜਾਇਏ ਇਹ ਸਰਕਾਰ ਦਾ ਕੰਮ ਨਿੱਜੀ ਬੱਸਾਂ ਜਿਹੜੀਆਂ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਈਆਂ ਜਾ ਰਹੀਆਂ ਨੇ ਉਹ ਪ੍ਰਾਈਵੇਟ ਬੱਸਾਂ ਜੋ ਇੱਕ 6 ਸਾਲ ਵਾਸਤੇ ਟੈਂਡਰ ਹੁੰਦਾ ਜਿਹਦਾ ਉਹ ਬੱਸਾਂ ਪਾ ਕੇ ਵਿਭਾਗ ਉਹਨੂੰ ਕਿਲੋਮੀਟਰ ਵੱਧ ਕਰਾ ਕੇ ਵੱਧ ਤੋਂ ਵੱਧ ਪੈਸੇ ਉਹਨੂੰ ਦਿੱਤੇ ਜਾਂਦੇ ਨੇ ਜਿਸ ਦੇ ਵਿੱਚ ਡਰਾਈਵਰ ਵੀ ਆ ਜਿਹੜਾ ਸਿਰਫ ਕਿਲੋਮੀਟਰ ਪਾਲਕ ਦਾ ਹੁੰਦਾ ਜਿਸ ਦੇ ਵਿੱਚ ਕਨੈਕਟਰ ਵੀ ਆ ਪੀ ਆਰ ਟੀ ਸੀ ਦਾ ਤੇ ਟਾਈਮ ਟੇਬਲ ਆ ਜਿਹੜਾ ਪੀ ਆਰ ਟੀ ਸੀ ਦਾ ਤੇ ਜਿਹੜਾ ਕਰਮਟਾ ਇਹ ਹੋਰ ਖਰਚੇ ਨੇ ਟੋਲ ਦਿਓ ਸਾਰੇ ਹੀ ਪੀਆਰਟੀ ਜੀ ਤੁਹਾਡੀ ਮੰਗ ਹੈ ਕਿ ਇਹ ਸਰਕਾਰ ਨੂੰ ਹੈ ਚਾਹੀਦਾ ਕਿ ਬੱਸਾਂ ਆਪਣੀਆਂ ਪਾਈ ਜਾਣ ਸਰਕਾਰੀ ਬੱਸਾਂ ਪਾਈ ਜਾਣ ਕਿਲੋਮੀਟਰ ਬੱਸਾਂ ਜਿਹੜੀਆਂ ਬੰਦ ਕਰ ਦਿੱਤੀਆਂ ਜਾ ਬਿਲਕੁਲ ਜੀ ਬਿਲਕੁਲ ਬਿਲਕੁਲ ਹੁਣ ਫੇਰ ਸਰਕਾਰ 4 ਤਰੀਕ ਨੂੰ 4 ਅਗਸਤ ਨੂੰ ਟੈਂਡਰ ਕੱਢਣ ਜਾ ਰਹੀ ਆ ਅਸੀਂ ਉਸ ਦਾ ਸਖਤ ਵਿਰੋਧ ਕਰਦੇ ਹਾਂ ਜੇਕਰ ਉਹ ਟੈਂਡਰ ਰੱਦ ਨਾ ਕੀਤਾ ਜੇ ਆ ਟੈਂਡਰ ਕੱਢਿਆ ਤਾਂ ਅਸੀਂ ਮੁਕੰਮਲ ਉਹਦੋਂ ਵੀ ਚੱਕਾ ਜਾਮ ਕਰਾਂਗੇ ਉਸ ਤੋਂ ਬਿਨਾ ਸਾਡੀਆਂ ਜਿਹੜੀਆਂ ਹੁਣ ਮੀਟਿੰਗਾਂ ਦੇ ਵਿੱਚ ਸਾਡੀ ਨਾਲ 28 ਤਰੀਕ ਨੂੰ 28 ਜੁਲਾਈ ਨੂੰ ਅ ਵਿੱਤ ਮੰਤਰੀ ਵੱਲੋਂ ਮੀਟਿੰਗ ਦਿੱਤੀ ਗਈ ਸੀਗੀ 28 ਜੁਲਾਈ ਦੀ 28 ਜੁਲਾਈ ਨੂੰ ਮੀਟਿੰਗ ਦਿੱਤੀ ਗਈ ਸੀਗੀ ਤੇ ਉਸ ਤੋਂ ਪਹਿਲਾਂ 16 ਜੁਲਾਈ ਦੀ ਇੱਕ ਸਾਨੂੰ ਮੀਟਿੰਗ ਦਿੱਤੀ ਗਈ ਜੋ ਸਾਡੇ ਨਾਲ ਮੀਟਿੰਗ ਹੀ ਨਹੀਂ ਕੀਤੀ ਤੇ ਹੁਣ ਵੀ ਖਤਸਾ ਹੈਗਾ ਸਾਨੂੰ ਵੀ ਸਾਡੀ ਜਿਹੜੀ 28 ਜੁਲਾਈ ਦੀ ਮੀਟਿੰਗ ਦੇ ਵਿੱਚ ਜੇਕਰ ਸਾਡਾ ਮੰਗਾ ਦਾ ਹੱਲ ਨਾ ਹੋਇਆ ਵੀ ਆ ਸਰਕਾਰ ਉਹ ਮੀਟਿੰਗ ਤੋਂ ਭੱਜਦੀ ਆ ਤਾਂ ਅਸੀਂ 29 ਜੁਲਾਈ ਤੋਂ ਮੁਕੰਮਲ ਤੌਰ ਤੇ ਪਾਣੋ ਬਸ ਪੀਆਰਟੀਸੀ ਦਾ ਚੱਕਾ ਜਾਣ ਕਰਾਂਗੇ ਸੇ ਆਪਣੇ ਸੰਘਰਸ਼ੂ ਲੈ ਕੇ ਅਨੁਸਾਰ ਮੁੱਖ ਮੰਤਰੀ ਦੀ ਰਹਿਸਵਾਂ ਲੱਪਾ ਚਾਲੇ ਜੀ ਪਿਛਲੀ ਵਾਰ ਵੀ ਤੁਸੀਂ ਨਵੇਂ ਬੱਸ ਸਟੈਂਡ ਤੇ ਧਰਨਾ ਪਤਾ ਸੁਣ ਲੈ ਲਈ ਤੁਸੀਂ ਕਿਹਾ ਸੀ ਕਿ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋਗੀ ਆਸਵਾਸਨ ਤੇਰੇ ਨੁਬਤ ਕਿਉਂ ਆਈ ਬਾਰ ਬਾਰ ਸਰਕਾਰ ਨਾਲ ਜਦੋਂ ਵੀ ਸਾਡਾ رابطہ ਬਣਦਾ ਸਰਕਾਰ ਲਿਖਤੀ ਤੱਕ ਸਾਨੂੰ ਦੇ ਦਿੰਦੀ ਆ ਵੀ ਹਾਂ ਲਿਖੀ ਗੱਲ ਆ ਅਸੀਂ ਲਿਖ ਕੇ ਦੇ ਦਨੇ ਆ ਤੁਹਾਡੀ ਮੰਗ ਪੂਰੀ ਹੋਗੀ ਆ ਤੁਹਾਡਾ ਕੰਡੀਸ਼ਨਾਂ ਚ ਸੋਧੋ ਵੀ ਆ ਕਿਵੇਂ ਵੀ ਪਰ ਸਰਕਾਰ ਤੇ ਵਿਭਾਗ ਉਹ ਆਪਦੀ ਲਿਖਤੀ ਗੱਲ ਤੇ ਵੀ ਨਹੀਂ ਖੜਦੇ ਕਿਸੇ ਵੀ ਗੱਲ ਦਾ ਜਿਹੜੀ ਕਿ ਮਤਲਬ ਕਿ ਜੇ ਗੱਲ ਕਰ ਲਈਏ ਵੀ ਕੋਈ ਵੀ ਜੇ ਗੱਲ ਉਹ ਕਰਦੇ ਨੇ ਉਸ ਤੋਂ ਉਲਟ ਹੀ ਜਾ ਕੇ ਕੰਮ ਕਰ ਰਹੇ ਨੇ ਸਾਡੀ ਕੀ ਸਭ ਮੰਗ ਨੂੰ ਪੂਰਾ ਕਰੋ ਰਾਉਂਡ ਲੈ ਬੰਦੇ ਨਹੀਂ ਪਾਇਆ ਪ੍ਰਾਈਵੇਟ ਬੱਸ ਮਾਫੀਆ ਦੇ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਉਹਦੇ ਨਾਲ ਸਰਕਾਰ ਨੂੰ ਕਰੋੜਾਂ ਦਾ ਚੁੰਨਾ ਲੱਗਦਾ ਉਸ ਦੇ ਵਿੱਚ ਮਿਲਿ ਕੁਗਤ ਕਿਸ ਦੀ ਹੋ ਸਕਦੀ ਹੈ ਸਰਕਾਰ ਤੇ ਵਿਭਾਗ ਦੀ ਬਿਲਕੁਲ ਸਰਕਾਰ ਨੂੰ ਚਾਹੀਦਾ ਕਿਉਂਕਿ ਜਦੋਂ ਟ੍ਰਾਂਸਪੋਰਟ ਦੇ ਵਿੱਚ ਆਪਣੇ ਰਾਜਾ ਵੜਿੰਗ ਜੀ ਗਈ ਸੀ ਉਸ ਸਮੇਂ ਪੂਰਾ ਉਹਨਾਂ ਨੇ ਨੱਖ ਪਾਉਣ ਦੀ ਕੋਸ਼ਿਸ਼ ਕੀਤੀ ਮਤਲਬ ਕਿ ਹੋਇਆ ਨਹੀਂਗਾ ਕੋਸ਼ਿਸ਼ ਕੀਤੀ ਤੇ ਟਾਈਮ ਟੇਬਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਪਰ ਹੁਣ ਉਹੀ ਬੱਸਾਂ ਉਹੀ ਢੰਗ ਨਾਲ ਉਹੀ ਬੱਸਾਂ ਓਮੇ ਦੀ ਜਿਵੇਂ ਚੱਲ ਰਹੀਆਂ ਨੇ ਓਮੇ ਦੀ ਓਮੇ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ ਮਨਮਰਜ਼ੀ ਦੇ ਹਿਸਾਬ ਨਾਲ ਉਹ ਟਾਈਮ ਟੇਬਲ ਪਾਉਂਦੇ ਨੇ ਤੇ ਮਨਮਰਜ਼ੀ ਦੇ ਹਿਸਾਬ ਨਾਲ ਕਿੱਥੇ ਘੜਦੀਆਂ ਨੇ ਇੱਥੋਂ ਤੱਕ ਕਿ ਜਿੰਨੀ ਵੀ ਗੱਡੀਆਂ ਨੇ ਇਹ ਸਲਿੱਪ ਪਰ ਇਹ ਇੱਕ ਰੂਟ ਇੱਕ ਸਟਾਪ ਤੋਂ ਚੱਲ ਕੇ ਦੂਜੇ ਸਟਾਪ ਤੱਕ ਜਾ ਸਕਦੀਆਂ ਨੇ ਪਰ ਇਹਨਾਂ ਨੇ ਉਹਨਾਂ ਬੱਸਾਂ ਨੂੰ ਇੱਕ ਰੂਟ ਪਰਮਿਟ ਬਣਾ ਲਿਆ ਪੁਰਸ਼ਤ ਪਰਮਿਟ ਦੀ ਜਗ੍ਹਾ ਥਾਂ ਥਾਂ ਤੇ ਰੋਕ ਕੇ ਸਾਡੀਆਂ ਬੱਸਾਂ ਦੇ ਅੱਗੇ ਸਵਾਰੀ ਚੱਕ ਕੇ ਪੈਸੇ ਵਾਲੀ ਅੱਗੇ ਵਧ ਰਹੇ ਤੁਹਾਨੂੰ ਪਟਿਆਲਾ ਦੇ ਕੋਈ ਐਸੇ ਚੈੱਕ ਪੁਆਇੰਟ ਪਤਾ ਨਹੀਂ ਜਿੱਥੇ ਬੱਸਾਂ ਖੰਡੀਆਂ ਨੇ ਖਾਸ ਤੌਰ ਤੇ ਬਿਲਕੁਲ ਜੀ ਦੇਖੋ ਇਹ ਜਿਵੇਂ ਕਿ ਲੁਧਿਆਣਾ ਅੱਜ ਇਹ ਬਿਲਕੁਲ ਜੀ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਇਸ ਸਬੰਧ ਵਿੱਚ ਜਿਹੜੀ ਸ਼ਿਕਾਇਤ ਹੈ ਡਾਇਰੈਕਟਰ ਪੰਨਵਸ ਡਾਇਰੈਕਟਰ ਪੀਆਰਟੀਸੀ ਸੈਕਟਰੀ ਟਰਾਂਸਪੋਰਟ ਤੇ ਟਰਾਂਸਪੋਰਟ ਮੰਤਰੀ ਮੁੱਖ ਮੰਤਰੀ ਪੰਜਾਬ ਤੱਕ ਕਰ ਚੁੱਕੇ ਆਗੇ ਸਾਰੇ ਹੀ ਬੱਸ ਸਟੈਂਡਾਂ ਤੋਂ ਲਗਭਗ ਜਿਹੜਾ ਪ੍ਰਾਈਵੇਟ ਮਾਫੀਆ ਇਹ ਪ੍ਰਫੁੱਲਤ ਹੈ ਜੀ ਸਾਡੀਆਂ ਬੱਸਾਂ ਦੇ ਸਾਹਮਣੇ ਇਹ ਜਿਹੜੀਆਂ ਸਵਾਰੀਆਂ ਨੇ ਚੁੱਕ ਕੇ ਲੈ ਕੇ ਜਾਂਦੇ ਨੇ ਕਈ ਵਾਰੀ ਅਸੀਂ ਪਟਿਆਲੇ ਵੀ ਇੱਕ ਦੋ ਵਾਰੀ ਇਹ ਜਿਹੜੀਆਂ ਬੱਸਾਂ ਘੇਰੀਆਂ ਲੱਗੀਆਂ ਪਰ ਪਤਾ ਨਹੀਂ ਕਿਉਂ ਸਾਡੇ ਜਿਹੜੇ ਅਧਿਕਾਰੀ ਨੇ ਜਾਂ ਜਿਹੜੇ ਸਰਕਾਰ ਦੇ ਨਮਾਇंदे ਨੇ ਇਹ ਬੇਵਸ ਨੇ ਜਾਂ ਹੋ ਸਕਦਾ ਇਹਨਾਂ ਦੀ ਕੋਈ ਮਿਲੀ ਭੁਗਤ ਹੋਵੇ ਜਿਸ ਕਰਕੇ ਜਿਹੜਾ ਪ੍ਰਾਈਵੇਟ ਮਾਲਕ ਜਿਹੜਾ ਇਹ ਪਰਫੁੱਲਦਾ ਤੇ ਆਪਣਾ ਢੰਡਲੇ ਨਾਲ ਜਿਹੜਾ ਇਹ ਚੱਲ ਰਿਹਾ ਏ ਕੀ ਨੀਤੀ ਰਹੀ ਆਉਣ ਵਾਲੇ ਟਾਈਮ ਤੇ ਤੁਹਾਡੀ ਕੀ ਰਣਨੀਤੀ ਰਹੀ ਕਿਉਂਕਿ ਅਫਸਰ ਦੇ ਕੇ ਆ ਜਾਂਦਾ ਤੁਸੀਂ ਧਰਨਾ ਪਦਰਸ਼ਨ ਤੋਂ ਜ਼ਰੂਰ ਕਰਦੇ ਹੋ ਲੇਕਿਨ ਇੱਕ ਕਾਗਜ਼ ਦੇ ਪਿੱਛੇ ਤੁਸੀਂ ਧਰਨਾ ਚੱਕ ਦਿੰਦੇ ਹੋ ਦੇਖੋ ਜੀ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ ਅਸੀਂ ਹੜਤਾਲ ਕਰਦੇ ਆ ਧਰਨਾ ਲਾਉਨੇ ਆ ਪ੍ਰੋਟੈਸਟ ਕਰਦੇ ਆ ਸਾਨੂੰ ਪੈਨਲ ਮੀਟਿੰਗ ਦਿੱਤੀ ਜਾਂਦੀ ਹੈ ਮੀਟਿੰਗ ਦੇ ਵਿੱਚ ਟ੍ਰਾਂਸਪੋਰਟ ਮੰਤਰੀ ਜੀ ਸਾਡੇ ਪੀਆਰਟੀਸੀ ਦੇ ਚੇਅਰਮੈਨ ਆਵੇ ਬੈਠੇ ਨੇ ਕਈ ਵਾਰੀ ਤੇ ਉੱਚ ਅਧਿਕਾਰੀ ਹੁੰਦੇ ਆ ਸਾਡੇ ਜਿਵੇਂ ਕਿ ਕਿਲੋਮੀਟਰ ਸਕੀਮ ਤੇ ਸਾਡੀ ਗੱਲਬਾਤ ਹੋਈ ਸੀ ਪਿਛਲੇ ਸਮੇਂ ਦੇ ਵਿੱਚ ਚੰਡੀਗੜ੍ਹ ਮਾਨਯੋਗ ਟ੍ਰਾਂਸਪੋਰਟ ਮੰਤਰੀ ਦੀ ਰਾਜ ਤੇ ਤਾਂ ਉੱਥੇ ਬਕਾਇਦਾ ਸਾਡੇ ਚੇਅਰਮੈਨ ਸਾਹਿਬ ਹੜਾਣਾ ਜੀ ਵੱਲੋਂ ਤੇ ਟ੍ਰਾਂਸਪੋਰਟ ਮੰਤਰੀ ਜੀ ਵੱਲੋਂ ਕਿਹਾ ਗਿਆ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਪਈਆਂ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਬੱਸ ਪਈ ਸੀ ਉਹ ਲਗਭਗ ਜਿਹੜੇ ਪੁਰਾਣੇ ਟ੍ਰਾਂਸਪੋਰ ਲਗਭਗ ਟੋਟਲ ਬੱਸਾਂ ਉਹਨਾਂ ਦੀਆਂ ਸੀਗੀਆਂ ਇੱਕਾ ਦੁਕਾ ਕੋਈ ਬੱਸ ਹੋਊਗੀ ਜਿਹੜੀ ਇਹ ਕਹਿੰਦੇ ਨੇ ਅਸੀਂ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਇੱਕਾ ਦੁਕਾ ਬੱਸ ਉਹ ਨਹੀਂ ਲਗਭਗ ਜਿੰਨੀ ਵੀ ਬੱਸ ਹੈਗੀ ਹੈ ਕਿਲੋਮੀਟਰ સ્ਕੇਮ ਉਹ ਪ੍ਰਾਈਵੇਟ ਆਪਰੇਟਰਾਂ ਦੀ ਸੀਗੀ ਤੇ ਇਸ ਵਾਰ ਵੀ ਜਦੋਂ ਸਾਡੇ ਉੱਤੇ ਇੱਕ ਹਾਈ ਲੈਵਲ ਦੀ ਮੀਟਿੰਗ ਹੋਈ ਸੀ ਸੀ ਪ੍ਰੋਟੈਸਟ ਕੀਤਾ ਸੀ ਉਸ ਵਿੱਚ ਬਕਾਇਦਾ ਸਾਡੀ ਮੈਨੇਜਮੈਂਟ ਸਾਡੇ ਅਧਿਕਾਰੀਆਂ ਵੱਲੋਂ ਇਹ ਗੱਲ ਮੰਨੀ ਗਈ ਸੀ ਸਰਕਾਰ ਵੱਲੋਂ ਇਹ ਗੱਲ ਮੰਨੀ ਗਈ ਸੀ ਵੀ ਜਿਹੜੀਆਂ 7 ਤੋਂ 70 ਬੱਸਾਂ ਵਿਭਾਗ ਦੇ ਵਿੱਚ ਆ ਗਈਆਂ ਤਾਂ ਇਹੀ ਰਹਿਣਗੀਆਂ ਅੱਗੇ ਅਸੀਂ ਕਿਲੋਮੀਟਰ ਬੱਸ ਨਹੀਂ ਪਾਵਾਂਗੇ ਵਿਭਾਗ ਦੀ ਆਪਣੀ ਬੱਸ ਪਾਵਾਂਗੇ ਪਰ ਇਸ ਦੇ ਉਲਟ ਸਾਨੂੰ ਲਿਖਤੀ ਦੇ ਕੇ ਸਾਡੇ ਨਾਲ ਗੱਲਬਾਤ ਕਰਕੇ ਮੀਟਿੰਗ ਕਰਕੇ ਉਹ ਮੀਟਿੰਗ ਤੋਂ ਫੇਰ ਭੱਜ ਗਏ ਹੁਣ ਕਿਲੋਮੀਟਰ ਜਿਹੜੀਆਂ ਬੱਸਾਂ ਲਗੀਆਂ ਦੁਬਾਰੇ ਫਿਰ ਇਹ 4 ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਉਹਦਾ ਟੈਂਡਰ ਕੱਢ ਰਿਆ ਜੇਕਰ ਉਹ ਟੈਂਡਰ ਬੱਸਾਂ ਦਾ ਕੱਢਣਗੇ ਤਾਂ ਅਸੀਂ ਜਥੇਬੰਦੀ ਵੱਲੋਂ ਪੀਆਰਟੀਜੀ ਦੇ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਇਹਦਾ ਬਹੁਤ ਕਰ ਰਹੇ ਹਾਂ ਭਾਈ 28 ਦਿਨ ਤੋਂ ਤੁਹਾਡੀ ਤੁਹਾਡਾ ਪੀਚਾ ਫਸਦਾ ਲਗਾਤਾਰ ਹੀ ਉਹ ਕਹਿੰਦੇ ਕਿਲੋਮੀਟਰ ਦਾ ਜਿਹੜਾ ਫਾਇਦਾ ਹੈ ਪੀਆਰਟੀਸੀ ਨੂੰ ਹੁੰਦਾ ਲੇਕਿਨ ਤੁਸੀਂ ਕਹਿੰਦੇ ਨੁਕਸਾਨ ਜ਼ਿਆਦਾ ਹੁੰਦਾ ਇਸ ਚੀਜ਼ ਦਾ ਇਹ ਹਮੇਸ਼ਾ ਹੀ ਪੇਚ ਫਸਿਆ ਰਹਿੰਦਾ ਲੱਗਦਾ ਕਿੱਥੇ ਕਿਹ 27 ਹਾਲਤ ਦੀ ਲੋੜ ਇਸ ਚੀਜ਼ ਦੀ ਬਿਲਕੁਲ ਜੀ ਦੇਖੋ ਅਸੀਂ ਆਪਣਾ ਪੱਖਾ ਜਿਹੜਾ ਟੇਬਲ ਟੌਪ ਤੇ ਮੈਨੇਜਮੈਂਟ ਮੂਰੇ ਸਰਕਾਰ ਦੇ ਅੱਗੇ ਰੱਖਿਆਗਾ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਮੈਂ ਦੱਸਦੇ ਹਾਂਗੇ ਵੀ ਜ ਇੱਕ ਮਹੀਨਾ ਮੰਨ ਲਓ ਚੱਲਦੀ ਆ ਤਾਂ ਉਹ ਪੌਣੇ 2 ਲੱਖ ਰੁਪਏ ਦਾ ਚੈੱਕ ਹੈ ਜਿਹੜਾ ਉਹ ਲੈ ਕੇ ਜਾਂਦੀ ਹੈ ਜੇਕਰ ਵਿਭਾਗ ਦੀ ਆਪਣੀ ਬੱਸ ਪਾਵਾਂਗੇ ਤਾਂ 50 ਤੋਂ 60 ਹਜ਼ਾਰ ਰੁਪਏ ਜਿਹੜੀ ਕਿਸ਼ਤ ਹੈ ਉਹ ਅਸੀਂ ਉਹਦੀ ਭਰਨੀ ਆ ਜਿਹੜੀ ਕਿਸ਼ਤ ਭਰਨੀ ਆ ਉਹ ਵੀ ਅਸੀਂ ਆਪਣੀ ਜਿਹੜੀ ਕਮਾਈ ਕਰ ਰਹੇ ਹਾਂ ਉਹ ਕਮਾਈ ਦੇ ਵਿੱਚੋਂ ਜਿਹੜੀ ਕਿਸ਼ਤ ਉਹ ਅਦਾ ਕਰਨੀ ਆ ਲਗਭਗ ਜੇਕਰ ਵਿਭਾਗ ਦੀ ਬੱਸ ਪੈਂਦੀ ਹੈ 15 ਸਾਲ ਉਹ ਸਾਨੂੰ ਪੂਰੇ ਸਰਵਿਸ ਦਿੰਦੀ ਹੈ ਜਿਹੜੀ ਕਿਲੋਮੀਟਰ ਸਕੀਨ ਦੀ ਬੱਸ ਆ ਉਹ 6 ਸਾਲ ਰੂਟ ਤੇ ਚੱਲੂਗੀ ਤੇ ਕਰੋੜਾ ਰੁਪਿਆ ਜਿਹੜਾ ਮਾਲਕ ਆ অপারেਟਰ ਹੈ ਉਹ ਕਰੋੜਾ ਰੁਪਿਆ ਸਾਡੇ ਵਿਭਾਗ ਨੂੰ ਚੁੱਲ੍ਹਾ ਲਾ ਕੇ ਚਲਾਇ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਬੱਸ ਵਿਭਾਗ ਨੂੰ ਦਿੰਦਾ ਉਹ ਬੱਸ ਵੀ ਲੈ ਕੇ ਚਲਾਇ 28 ਜੁਲਾਈ ਨੂੰ ਤੁਹਾਡੀ ਮੀਟਿੰਗ ਹੈ ਉਸ ਦੇ ਵਿੱਚ ਰੱਖਿਆ ਜਾਏਗਾ ਬਿਲਕੁਲ ਜੀ ਅਸੀਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਪ੍ਰੋਗਰਾਮ 1 ਕਿਲੋਮੀਟਰ ਦਾ ਵਿਰੋਧ ਕਰਦੇ ਆ ਨਿਜੀਕਰਨ ਦਾ ਵਿਰੋਧ ਕਰ ਰਹੇ ਆ ਜਿਹੜੀਆਂ ਸਾਡੀਆਂ ਮੰਗਾਂ ਨੇ ਨਿਰੰਤਰ ਚੱਲ ਰਹੀਆਂ ਨੇ ਇਹਨਾਂ ਤੇ ਅਸੀਂ ਸਟੈਂਡ ਕਰਦੇ ਆ ਜੇਕਰ ਇਹ ਕਿਲੋਮੀਟਰ ਸਕੀਮ ਜਾਂ ਸਾਡੀਆਂ ਮੰਗਾਂ ਦੀਆਂ ਦੇਖੀ ਕਰਨਗੇ ਤਾਂ ਅਸੀਂ ਜਿਹੜੀ ਹੜਤਾਲ ਅਣਮਿੱਥੇ ਲਈ ਉਸ ਵੱਲ ਅੱਗੇ ਅੱਗੇ ਸੋਚ ਕੇ ਮੀਟਿੰਗ ਕਰਕੇ ਫੈਸਲਾ ਲੈ ਕੇ ਹੜਤਾਲ ਵੱਲ ਜਾਣਾ ਠੀਕ